ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਹਾਡਾ ਸਾਰਿਆਂ ਪ੍ਰੈਸ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਬੜੀ ਤਾਦਾਦ 'ਚ ਇੱਥੇ ਪਹੁੰਚੇ ਹੋ ਤੇ ਜੋੜਨ ਦਾ ਜੋ ਅਸੀਂ ਪਾਰਟੀ ਦਾ, ਜੋ ਪਿਛਲੇ ਸਾਲ ਅਸੀਂ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਬਣਾਈ ਸੀ ਤੇ ਉਹਦੇ ਸਾਲ ਤੋਂ ਥੋੜ੍ਹਾ ਜਿਹਾ ਵੱਧ ਸਮਾਂ ਹੋ ਗਿਆ ਤੇ ਉਹਦੇ ਵਾਸਤੇ ਅਸੀਂ ਹਰ ਜ਼ਿਲ੍ਹੇ 'ਚ, ਹਰ ਬਲਾਕ 'ਚ ਜਿਹੜੇ ਹਰ ਨਾਗਰਿਕ ਤੱਕ ਜਿਹੜੀ ਆ ਸਾਡੀ ਪਾਰਟੀ ਦੀ ਜੋ ਪਾਲਿਸੀ ਆ ਜਾਂ ਉਹਨੂੰ ਜੋੜਨ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਤਹਿਤ ਅਸੀਂ ਹੁਣ ਪਹਿਲਾਂ ਮਾਨਸਾ ਤੋਂ ਹੋ ਕੇ ਆਏ ਹਾਂ ਤੇ ਉੱਥੇ ਵੀ ਅਸੀਂ ਜੋ ਪਹਿਲਾਂ ਸਾਡੀ ਪੰਜ ਪੰਜ ਮੈਂਬਰੀ ਕਮੇਟੀਆਂ ਦਾ ਸੀ ਜ਼ਿਲ੍ਹੇ 'ਚ, ਉਹ ਤੋਂ ਅੱਗੇ ਹੁਣ ਅਸੀਂ ਥੋੜ੍ਹਾ ਜਿਹਾ ਉਹਨੂੰ ਚੇਂਜ ਕਰਕੇ ਜ਼ਿਲ੍ਹਾ ਪ੍ਰਧਾਨ ਜਾਂ ਦੂਜੇ ਸਾਰੇ ਚੀਜ਼ਾਂ ਕਰ ਰਹੇ ਹਾਂ। ਉਹਦੇ ਵਾਸਤੇ ਅਸੀਂ ਸਾਰੇ ਇਹ ਪਹਿਲਾਂ ਇੱਕ ਮੀਟਿੰਗ ਕਰ ਰਹੇ ਹਾਂ ਤੇ ਉਹ ਤੋਂ ਬਾਅਦ 'ਚ ਅਸੀਂ ਥੋੜ੍ਹੇ ਦਿਨਾਂ ਬਾਅਦ ਉਹ ਅਨਾਉਂਸ ਕਰ ਦਾਂਗੇ ਕਿ ਜਿੱਦਾਂ ਬਰਨਾਲਾ ਜ਼ਿਲ੍ਹਾ ਤੇ ਇੱਥੋਂ ਬਰਨਾਲੇ ਜ਼ਿਲ੍ਹੇ ਤੋਂ ਪ੍ਰਧਾਨ ਕੌਣ ਹੋਊਗਾ, ਮੀਤ ਪ੍ਰਧਾਨ, ਜਨਰਲ ਸੈਕਟਰੀ, ਜੋ ਸਿਸਟਮ ਆ ਉਹ ਉਹਦੇ ਤਹਿਤ ਕਰਕੇ ਤੇ ਅਸੀਂ ਇਹਦੇ ਵਾਸਤੇ ਅਸੀਂ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਤੇ ਦੂਸਰਾ ਅਸੀਂ ਜਿਹੜੀ 25 ਤਰੀਕ ਤੋਂ ਖਾਲਸਾ ਵਹੀਰ ਸ਼ੁਰੂ ਕਰਨ ਜਾ ਰਹੇ ਹਾਂ, ਅਕਾਲ ਤਖਤ ਸਾਹਿਬ ਤੋਂ ਦਮਦਮਾ ਸਾਹਿਬ ਤੱਕ 3-4 ਦਿਨ ਦਾ ਪ੍ਰੋਗਰਾਮ ਆ ਤੇ ਉਹਦੇ ਵਾਸਤੇ ਵੀ ਅਸੀਂ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਕਿ ਉਹਦੇ ਵਾਸਤੇ ਵੀ ਤੁਸੀਂ ਸਹਿਯੋਗ ਕਰੋ ਕਿ ਤਾਂ ਕਿ ਜਿਹੜੀ ਸਾਡੀ ਪੰਜਾਬ ਦੇ ਹਾਲਾਤ ਆ ਜਾਂ ਸਾਡੀ ਨੌਜਵਾਨੀ ਜਿਹੜੀ ਨਸ਼ਿਆਂ 'ਚ ਬੁਰੀ ਤਰ੍ਹਾਂ ਫਸ ਚੁੱਕੀ ਆ, ਉਹਨੂੰ ਕੱਢਣ ਵਾਸਤੇ ਸਰਕਾਰ ਤੇ ਕੋਈ ਉਪਰਾਲਾ ਨਹੀਂ ਕਰ ਰਹੀ। ਸਰਕਾਰ ਤੇ ਇਹ ਵਾਅਦਾ ਕਰਕੇ ਆਈ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ, ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਬਚਾਵਾਂਗੇ, ਪਰ ਨਸ਼ਾ ਅੱਗੇ ਤੋਂ ਵੀ ਕਈ ਗੁਣਾ ਵੱਧ ਗਿਆ। ਰੋਜ਼ ਹੀ ਨਸ਼ੇ ਨਾਲ ਪਤਾ ਨਹੀਂ ਕਿੰਨੀਆਂ ਮੌਤਾਂ ਹੁੰਦੀਆਂ ਤੇ ਜੋ ਇੱਥੇ ਲਾਅ ਐਂਡ ਆਰਡਰ ਦੇ ਹਾਲਾਤ ਆ, ਉਹ ਵੀ ਬਹੁਤ ਬਦਤਰ ਹੋ ਚੁੱਕੇ ਆ। ਫਿਰੌਤੀਆਂ ਸ਼ਰੇਆਮ ਲਈਆਂ ਜਾ ਰਹੀਆਂ, ਸ਼ਰੇਆਮ ਲੋਕਾਂ ਨੂੰ ਮਾਰਿਆ ਜਾ ਰਿਹਾ, ਜਿੱਦਾਂ ਕਿ ਸਰਕਾਰ ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਹੁੰਦੀ, ਜੋ ਮਨਮਾਨੀਆਂ ਹੋ ਰਹੀਆਂ। ਤੇ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਜਾਗਰੂਕ ਕਰਨ ਵਾਸਤੇ, ਸਾਰਿਆਂ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਨ ਵਾਸਤੇ, ਪੰਜਾਬ ਦੇ ਵਾਰਸਾਂ ਨੂੰ ਅਪੀਲ ਕਰਨ ਵਾਸਤੇ ਆਏ ਆ ਕਿ ਇਹ ਪੰਜਾਬ ਦੀ ਧਰਤੀ ਜਿਹੜੀ ਆਪਣੀ ਸਾਰਿਆਂ ਦੀ ਸਾਂਝੀ ਹੈ ਤੇ ਆਪਾਂ ਤੇ ਇੱਥੇ ਰਾਜ ਵੀ ਆਪਣੇ ਲੋਕਾਂ ਦਾ ਹੋਣਾ ਚਾਹੀਦਾ, ਨਾ ਕਿ ਦਿੱਲੀ ਤੋਂ ਆ ਕੇ ਰਾਜ ਕਰਕੇ ਜੋ ਆਹ ਸਰਕਾਰ ਅਸੀਂ ਪੰਜਾਬ ਦੇ ਲੋਕਾਂ ਨੇ ਬੜੇ ਚਾਵਾਂ ਨਾਲ, ਬੜੇ ਉਤਸ਼ਾਹ ਨਾਲ, ਬਹੁਤ ਆਪਣਾ ਤਨ ਮਨ ਧਨ ਨਾਲ ਇਹਨਾਂ ਨੂੰ ਸਹਿਯੋਗ ਦੇ ਕੇ ਬਣਾਈ ਸੀ, ਪਰ ਇਹਨਾਂ ਨੇ ਪੰਜਾਬ ਨਾਲ ਜੋ ਧਰੋਹ ਕਮਾਇਆ, ਜੋ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਉਹ ਸਭ ਦੇ ਸਾਹਮਣੇ ਆ ਕਿ ਪੰਜਾਬ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਇਹ ਲਾਅ ਐਂਡ ਆਰਡਰ ਦੇ ਤੌਰ ਤੇ ਵੀ ਦੇਖੋ ਤੇ ਬਹੁਤ ਬੁਰੇ ਹਾਲਾਤ ਹੋ ਚੁੱਕੇ ਆ ਤੇ ਪੰਜਾਬ ਦੇ ਕਿਸੇ ਵੀ ਮਸਲੇ ਤੋਂ ਕੋਈ ਪਹਿਰਾ ਨਹੀਂ ਦਿੱਤਾ ਜਾ ਰਿਹਾ, ਪਾਣੀ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ ਡਟ ਕੇ, ਕੋਈ ਪੰਜਾਬ ਦੀ ਰਾਜਧਾਨੀ ਦੀ ਕਿ ਕਿਸੇ ਮਸਲੇ ਤੇ ਵੀ ਇਹ ਸਰਕਾਰ ਇਹ ਖਰੀ ਨਹੀਂ ਉਤਰ ਰਹੀ। ਪੰਜਾਬ ਦੇ ਸਿਰ ਕਿੰਨਾ ਵੱਡਾ ਕਰਜ਼ਾ ਚੜ੍ਹ ਗਿਆ, ਜਦੋਂ ਕਿ ਆਏ ਸੀ ਕਿ ਅਸੀਂ ਕਰਜ਼ੇ ਤੋਂ ਮੁਕਤ ਕਰਾਂਗੇ ਪੰਜਾਬ ਨੂੰ। ਇਹ ਸਾਰੇ ਹਾਲਾਤ ਜਿਹੜੇ ਆ, ਉਹਦੇ ਵਾਸਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਪੰਜਾਬ ਦੇ ਲੋਕਾਂ ਤੱਕ ਪੰਜਾਬੀਆਂ ਦੀ ਗੱਲ ਜਿਹੜੀ ਪੰਜਾਬ ਦੀ ਜਿਹੜੀ ਹੋਂਦ ਹਸਤੀ ਦੀ ਗੱਲ ਆ, ਉਹ ਪਹੁੰਚਾਉਣ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਦੇ।
ਅੱਛਾ, ਗੱਲ ਚੱਲਦੀ ਹੈ ਕਿ ਗੱਠਜੋੜ ਨੂੰ ਲੈ ਕੇ ਕਈ ਪਾਰਟੀਆਂ ਵੱਲੋਂ, ਤੁਹਾਡਾ ਕੋਈ ਹੈ, ਕੋਈ ਕਿਸੇ ਨਾਲ ਗੱਠਜੋੜ ਹੋਊਗਾ ਜਾਂ ਕਰਨ ਦਾ?
ਨਹੀਂ, ਅਜੇ ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਅਜੇ ਆਪਣੀ ਪਾਰਟੀ ਨੂੰ ਹੀ ਸਾਰੀ ਜਗ੍ਹਾ ਤੇ ਉਹਦਾ ਵਿਸਥਾਰ ਕਰ ਰਹੇ ਹਾਂ। ਉਹਦੀਆਂ ਜਿਹੜੀਆਂ ਇਕਾਈਆਂ ਜਿੱਥੇ ਕਿਤੇ ਕੋਈ ਨਹੀਂ ਬਣ ਸਕੀ, ਪਹਿਲੀ ਗੱਲ ਜ਼ਿਲ੍ਹਿਆਂ 'ਚ ਤਾਂ ਸਾਡੇ ਸਾਰੇ ਹੀ ਆ, ਅਸੀਂ ਚਾਹੁੰਦੇ ਕਿ ਪਿੰਡ ਪੱਧਰ ਤੱਕ ਸਾਡੀ ਪਹੁੰਚ ਹੋਣੀ ਚਾਹੀਦੀ ਆ ਸਾਡੀ ਪਾਰਟੀ ਦੀ, ਪਿੰਡ ਪੱਧਰ ਤੋਂ ਲੋਕ ਸਾਡੇ ਨਾਲ ਜੁੜੇ ਹੋਣੇ ਚਾਹੀਦੇ ਆ। ਉਹਦੇ ਵਾਸਤੇ ਅਸੀਂ ਅਜੇ ਆਪਣੇ ਤੌਰ ਤੇ ਕੋਸ਼ਿਸ਼ ਕਰ ਰਹੇ ਹਾਂ, ਅਜੇ ਕੋਈ ਗੱਠਜੋੜ ਵਾਲੀ ਕੋਈ ਇਦਾਂ ਦੀ ਗੱਲ ਨਹੀਂ ਹੋ ਰਹੀ।
ਕੁਝ ਸਮੇਂ ਤੋਂ ਸਿਮਰਨਜੀਤ ਸਿੰਘ ਮਾਨ ਵੀ ਗੱਠਜੋੜ ਦੀ ਗੱਲ ਕਰ ਰਹੇ ਨੇ, ਤੁਹਾਡੇ ਤੱਕ ਉਹਨਾਂ ਨੇ ਕੋਈ ਅਪਰੋਚ ਕੀਤੀ ਹੈ?
ਨਹੀਂ, ਅਜੇ ਤੱਕ ਸਾਡੇ ਤੱਕ ਤੇ ਕੋਈ ਇਦਾਂ ਦੀ ਅਪਰੋਚ ਨਹੀਂ ਹੋਈ। ਫਿਰ ਵੀ ਠੀਕ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਰਾ ਪੰਜਾਬ ਦੇ ਜਿਹੜੇ ਆ ਇਕੱਠੇ ਹੋਣਾ ਚਾਹੀਦਾ, ਤੇ ਜੇ ਠੀਕ ਹੈ ਕਿ ਉਹ ਚਾਹਵਾਨ ਹੋਣ ਤੇ ਉਹ ਕੋਈ ਗੱਲ ਨਹੀਂ, ਜੇ ਸੰਪਰਕ ਕਰਨਗੇ ਤੇ।
ਮਾਨ ਸਾਹਿਬ ਜੇ ਲੈ ਕੇ ਆਉਂਦੇ ਨੇ ਗੱਠਜੋੜ ਦਾ ਸੱਦਾ, ਤੁਹਾਡਾ ਕੀ ਨਜ਼ਰੀਆ ਰਹੇਗਾ?
ਨਹੀਂ, ਅਸੀਂ ਤੇ ਵਿਚਾਰਾਂਗੇ ਜੀ। ਸਾਡੀ ਪਾਰਟੀ ਹੁਣ ਇਹ ਇਕੱਲੇ ਮੇਰੇ ਦਾ ਫੈਸਲਾ ਨਹੀਂ ਗਾ, ਅਸੀਂ ਜੋ ਕੋਈ ਉਹਨਾਂ ਦੇ ਕੋਈ ਆਉਂਦੀ ਆ ਉਹਨਾਂ ਨੂੰ ਕੋਈ, ਤੇ ਉਹਦੇ ਤੇ ਸਾਡੀ ਪਾਰਟੀ ਵਿਚਾਰ ਕਰੂਗੀ ਕਿ ਅਸੀਂ ਕਿੰਨਾ ਸ਼ਰਤਾਂ ਦੇ ਤਹਿਤ ਉਹਨਾਂ ਨਾਲ ਚੱਲ ਸਕਦੇ ਹਾਂ। ਤੇ ਉਹਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਜਾਬ ਇਕੱਠਾ ਹੋ ਕੇ ਅਸੀਂ ਇਲੈਕਸ਼ਨ ਲੜੀਏ ਤੇ ਜਿਹੜੇ ਪੰਜਾਬ ਚੋਂ ਪੰਜਾਬੀਆਂ ਦਾ ਕਬਜ਼ਾ ਹੋਵੇ, ਨਾ ਕਿ ਦਿੱਲੀ ਵਾਲਿਆਂ ਦਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਪਹਿਲਾਂ ਵੀ ਸੈਸ਼ਨ ਦੇ ਵਿੱਚ ਮੰਗੀ ਗਈ ਸੀਗੀ ਵੀ ਪੈਰੋਲ ਦਿੱਤੀ ਜਾਵੇ, ਤੇ ਹੁਣ ਵੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਜਾਂ ਤੁਸੀਂ ਲਾਇਆ ਗਾ, ਕਿਉਂ ਇਹ ਕੀ ਇਸ ਵਿੱਚ ਕੀ ਕਾਰਨ ਮੰਨਦੇ ਹੋ ਤੁਸੀਂ ਵੀ ਇਹ ਕਿਉਂ ਨਹੀਂ ਪੈਰੋਲ ਦਿੱਤੀ ਜਾ ਰਹੀ?
ਇਹ ਮੇਰਾ ਖਿਆਲ ਹੈ ਕਿ ਜੀ ਤੁਸੀਂ ਤੇ ਸਗੋਂ ਜ਼ਿਆਦਾ ਸਮਝਦਾਰ ਜੋ, ਇਹ ਤੇ ਇੱਕ ਸਰਕਾਰਾਂ ਵੀ ਜਿਹੜੀਆਂ ਸਰਕਾਰਾਂ ਚਲਾ ਰਹੀਆਂ, ਜਿਹੜੀਆਂ ਨਹੀਂ ਦੇ ਰਹੀਆਂ, ਉਹ ਵੀ ਚੁਣ ਕੇ ਆਈਆਂ ਹੋਈਆਂ। ਇੱਕ ਚੁਣ ਕੇ ਆਇਆ ਐਮਪੀ ਆ ਜਿਹਨੂੰ ਪੰਜਾਬ ਚੋਂ ਸਭ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਹੋਇਆ, ਤੇ ਉਹਦਾ ਫਰਜ਼ ਬਣਦਾ ਕਿ ਉਹ ਲੋਕਾਂ ਦੀ ਆਵਾਜ਼ ਜਿਹੜੀ ਆ ਪਾਰਲੀਮੈਂਟ 'ਚ ਰੱਖੇ। ਉਹ ਆਪਣੇ ਕੋਈ ਘਰ ਆਉਣ ਵਾਸਤੇ ਜਾਂ ਆਪਣੇ ਵਾਸਤੇ ਤਾਂ ਕੋਈ ਪਰੋਲ ਨਹੀਂ ਮੰਗ ਰਿਹਾ। ਉਹ ਤੇ ਜਿਹੜੀ ਲੋਕਾਂ ਨੇ ਉਹ 'ਤੇ ਵਿਸ਼ਵਾਸ ਜਤਾਇਆ, ਉਹ ਵਿਸ਼ਵਾਸ ਨੂੰ ਪੂਰਾ ਕਰਨ ਵਾਸਤੇ ਪਾਰਲੀਮੈਂਟ 'ਚ ਬਾਰ-ਬਾਰ ਮੰਗ ਰਿਹਾ ਵੀ ਮੇਰਾ ਫਰਜ਼ ਬਣਦਾ, ਮੇਰਾ ਹੱਕ ਬਣਦਾ, ਮੇਰੇ ਇਲਾਕੇ 'ਚ ਬਹੁਤ ਵੱਡਾ ਹੜ੍ਹਾਂ ਨਾਲ ਬੜੀ ਤਬਾਹੀ ਹੋਈ, ਮੈਂ ਉਹਨਾਂ ਦੀ ਕੋਈ ਗੱਲ ਕਰਨੀ ਚਾਹੁੰਦਾ ਜਾਂ ਪੰਜਾਬ ਦੇ ਜੋ ਸਾਡੇ ਮਸਲੇ ਆ ਸਾਡੀ ਕੌਮ ਦੇ, ਪੰਜਾਬ ਦੇ, ਉਹਨਾਂ ਦੀ ਗੱਲ ਰੱਖਣੀ ਚਾਹ ਰਿਹਾ। ਪਰ ਦੇਖੋ ਕਿ ਧੱਕੇ ਨਾਲ ਆਵਾਜ਼ ਨੂੰ ਦਬਾਉਣ ਵਾਸਤੇ, ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇਲ੍ਹਾਂ 'ਚ ਰੱਖਿਆ ਜਾ ਰਿਹਾ, ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਜੀ ਉੱਥੇ ਪਾਰਲੀਮੈਂਟ 'ਚ ਆਉਣ ਵਾਸਤੇ ਵੀ ਕਿੱਡੀ ਧੱਕੇਸ਼ਾਹੀ ਆ। ਹੋਰ ਦੇਖੋ ਉਹ ਜਿਹੜਾ ਜੰਮੂ ਕਸ਼ਮੀਰ ਤੋਂ ਆ ਸੰਸਦ ਆ, ਉਹਨਾਂ ਨੂੰ ਤੇ ਮੌਕਾ ਦਿੱਤਾ ਜਾ ਰਿਹਾ ਤੇ ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਇਹ ਇੱਕ ਬਹੁਤ ਵੱਡੀ ਮੇਰੇ ਖਿਆਲ ਪੰਜਾਬੀਆਂ ਨਾਲ, ਖਾਸ ਕਰਕੇ ਸਿੱਖਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੈ।
ਮਾਲਵੇ ਦੀ ਕਿਸੇ ਸੀਟ ਤੋਂ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀ ਚਰਚਾ ਚੱਲ ਰਹੀ ਹੈ ਕੁਝ ਦਿਨਾਂ ਤੋਂ, ਕੋਈ ਇਸ ਤਰ੍ਹਾਂ ਦਾ ਫੈਸਲਾ ਪਾਰਟੀ ਲੈ ਸਕਦੀ ਹੈ, ਲੜਾ ਸਕਦੀ ਹੈ?
2027
ਮੇਰਾ ਖਿਆਲ ਹੈ ਕਿ ਅਜੇ ਚੋਣਾਂ 'ਚ ਬਹੁਤ ਲੰਮਾ ਸਮਾਂ ਵਾ ਤੇ ਪਾਰਟੀ ਜੋ ਲੋਕਾਂ ਦੀ ਰਾਏ ਨਾਲ ਲੋਕ ਚਾਹੁੰਦੇ ਹੋਣਗੇ ਕਿ ਮਾਲਵੇ ਦੇ ਲੋਕ ਚਾਹੁੰਦੇ ਹੋਣਗੇ ਕਿ ਅੰਮ੍ਰਿਤਪਾਲ ਨੂੰ ਇੱਥੋਂ ਇਲੈਕਸ਼ਨ ਲੜਨੀ ਚਾਹੀਦੀ, ਤੇ ਜ਼ਰੂਰ ਲੜਾਈ ਜਾ ਸਕਦੀ ਆ। ਪਰ ਇਹ ਫੈਸਲਾ ਪਾਰਟੀ ਨੇ ਜਾਂ ਪੰਜਾਬ ਦੀਆਂ ਜਨਤਾ ਨੇ, ਪੰਜਾਬ ਦੇ ਲੋਕਾਂ ਨੇ ਕਰਨਾ ਜੀ।
2027 ਨੂੰ ਤੁਸੀਂ ਕਿਹਾ ਵੀ ਲੰਬਾ ਸਮਾਂ, ਅਸੀਂ ਮੰਨਦੇ ਵੀ ਥੋੜਾ ਸਮਾਂ, ਕਿੰਨੇ ਕੁ ਤਿਆਰੀ ਹੈਗੀ ਤੁਹਾਡੀ? ਕਿਉਂਕਿ ਟਾਈਮ ਕੋਈ ਬਾਹਲਾ ਟਾਈਮ ਨਹੀਂ ਰਿਹਾ, ਪਾਰਟੀ ਲੜੂਗੀ ਸਾਰੀਆਂ ਸੀਟਾਂ ਤੇ, ਕੋਈ ਤਿਆਰੀ ਇਸ ਸੰਬੰਧੀ ਕੋਈ ਕੀਤੀ ਜਾ ਰਹੀ ਹੈ ਜਾਂ ਹਜੇ ਸਮਾਂ ਹੀ ਉਡੀਕਿਆ ਜਾ ਰਿਹਾ?
ਨਹੀਂ, ਅਜੇ ਜੀ ਅਸੀਂ ਹੁਣ ਦੇਖੋ ਕਿ ਪੰਜ ਹਲਕਿਆਂ 'ਚ ਹਲਕਾ ਇੰਚਾਰਜ ਲਾ ਦਿੱਤੇ ਆ ਤੇ ਅਸੀਂ ਆਉਣ ਵਾਲੇ ਥੋੜੇ ਦਿਨਾਂ 'ਚ ਜ਼ਿਲ੍ਹਾ ਪ੍ਰਧਾਨ ਸਾਰੇ ਜ਼ਿਲ੍ਹਿਆਂ 'ਚ ਵੀ ਢਾਂਚੇ ਨੂੰ ਜਿਹੜਾ ਅਸੀਂ ਤਬਦੀਲ ਕਰ ਰਹੇ ਹਾਂ ਥੋੜਾ ਜਿਹਾ, ਉਹ ਵੀ ਕਰ ਦਾਂਗੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ ਸਾਰੇ ਹਲਕਾ ਇੰਚਾਰਜ ਲਾ ਰਹੇ ਹਾਂ ਕਿ ਤੇ ਉਹ ਜਿੱਦਾਂ ਜਿੱਦਾਂ ਸਾਨੂੰ ਕੋਈ ਚੰਗੇ ਬੰਦੇ ਦੀ ਅਸੀਂ ਚੋਣ ਕਰਨੀ ਚਾਹ ਰਹੇ ਹਾਂ, ਜਿੱਦਾਂ ਜਿੱਦਾਂ ਸਾਨੂੰ ਮਿਲ ਰਹੇ ਆ ਜਾਂ ਕਰ ਰਹੇ ਆ, ਅਸੀਂ ਉਹਦੇ ਚੋਂ ਚੁਣ ਕੇ ਅਸੀਂ ਵਧੀਆ ਬੰਦਿਆਂ ਨੂੰ ਉੱਥੇ ਅੱਗੇ ਲਿਆ ਰਹੇ ਹਾਂ। ਤੇ ਛੇਤੀ ਅਸੀਂ ਮੇਰਾ ਖਿਆਲ ਹੈ ਕਿ ਮਹੀਨੇ ਖੰਡ ਦੇ ਵਿੱਚ ਸਾਰੇ ਪੰਜਾਬ 'ਚ ਜਿਹੜੇ ਆਪਣੇ ਹਲਕਾ ਇੰਚਾਰਜ ਲਾ ਦਾਂਗੇ।
ਬੀਤੇ ਕੱਲ੍ਹ ਦਾ ਇੱਕ ਮਾਮਲਾ ਬੜਾ ਚਰਚਾ ਦੇ ਵਿੱਚ ਆ, ਸਿੱਖ ਦੀ ਜਿਹੜੀ ਸਿੱਖ ਮਰਿਆਦਾ ਰਹਿਤ ਕਹਿ ਲਓ, ਰਵਾਇਤਾਂ ਕਹਿ ਲਓ, ਪੰਥ ਉਹਦੇ ਨਾਲ ਜੁੜਿਆ ਹੋਇਆ। ਮਾਨ ਸਾਹਿਬ ਦੇ ਦੋਹਤੇ ਨੇ ਚੌਰ ਚੜਾਉਣ ਦੀ ਇੱਕ ਵੀਡੀਓ ਵਿਆਹ ਤੇ ਸਮਾਗਮ ਤੇ ਵਾਇਰਲ ਹੋ ਰਹੀ ਹੈ, ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ?
ਮੇਰਾ ਖਿਆਲ ਹੈ ਕਿ ਅਸੀਂ ਜਿਹੜੇ ਵੀ ਸਾਨੂੰ ਆਪਣੀ ਮਰਿਆਦਾ ਦਾ ਤੇ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ, ਉਹਦਾ ਕੋਈ ਵੀ ਉਲੰਘਣ ਨਹੀਂ ਹੋਣਾ ਚਾਹੀਦਾ। ਤੇ ਬਾਕੀ ਜੋ ਉਹਨਾਂ ਨੇ ਕੀਤੀ ਤੇ ਮੇਰਾ ਖਿਆਲ ਹੈ ਕਿ ਉਹ ਠੀਕ ਨਹੀਂ ਹੋਇਆ। ਉਹਦੇ ਵਾਸਤੇ ਬਾਕੀ ਹੁਣ ਸਾਡੀਆਂ ਸੰਸਥਾਵਾਂ ਵਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਆ, ਉਹਨਾਂ ਨੂੰ ਉਹ ਕੀ ਨੋਟਿਸ ਲੈਂਦੇ ਆ, ਕੀ ਕਰਦੇ ਆ, ਉਹ ਮੇਰਾ ਖਿਆਲ ਉਹਨਾਂ ਤੇ ਛੱਡ ਦੇਣੀ ਚਾਹੀਦੀ ਹੈ ਸਾਨੂੰ, ਕਿਉਂਕਿ ਸਾਰੀ ਕੌਮ ਦੀਆਂ ਇਹਦੇ ਨਾਲ ਭਾਵਨਾ ਨੂੰ ਆਹਟ ਪਹੁੰਚੀ ਆ। ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਕੋਈ ਜਿਹੜੀਆਂ ਸਿੱਖ ਭਾਵਨਾ ਨਾਲ ਕੋਈ ਇਹੋ ਜਿਹਾ ਫੈਸਲਾ ਕਰਨ ਕਿ ਜਿਨ੍ਹਾਂ ਨਾਲ ਉਹਨਾਂ ਨੂੰ ਸੰਤੁਸ਼ਟੀ ਹੋ ਸਕੇ।
ਹੁਣ ਤੱਕ ਕਿਸੇ ਵੀ ਪੰਥਕ ਪਾਰਟੀ ਨੇ ਇਹਦੇ ਖਿਲਾਫ ਜਿਹੜੀ ਆਵਾਜ਼ ਨਹੀਂ ਹੁਣ ਤੱਕ ਬੁਲੰਦ ਕੀਤੀ, ਕਿਸੇ ਨੇ ਕੋਈ ਉਹਦਾ ਨਾਮ ਨਹੀਂ ਮਾਰਿਆ ਵੀ ਇਹ ਗਲਤ ਹੋਇਆ।
ਨਹੀਂ, ਮੇਰਾ ਖਿਆਲ ਜੋ ਗਲਤ ਹੋਇਆ ਤੇ ਉਹ ਗਲਤ ਨੂੰ ਗਲਤ ਕਹਿਣਾ ਹੀ ਚਾਹੀਦਾ, ਪਰ ਜੇ ਨਹੀਂ ਤੇ ਉਹ ਤੁਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਵੀ ਕਿਉਂ ਨਹੀਂ ਇਹ।
ਤੁਹਾਡੇ ਵੱਲੋਂ ਵੀ ਆਫੀਸ਼ੀਅਲੀ ਕੋਈ ਆਇਆ ਨਹੀਂ ਉਦੋਂ ਤੱਕ? ਕੋਈ ਘਟਨਾ ਵਿਆਹ ਪੁਰਾਣਾ ਹੋਇਆ, ਕਈ ਦਿਨ ਹੋ ਗਏ, ਤੁਸੀਂ ਵੀ ਆਫੀਸ਼ੀਅਲੀ ਮੀਡੀਆ 'ਤੇ ਕੋਈ ਬਿਆਨ
ਕੋਈ ਬਿਆਨ ਤੁਹਾਡਾ ਵੀ ਨਹੀਂ ਆਇਆ।
ਨਹੀਂ, ਮੇਰਾ ਖਿਆਲ ਕੱਲ੍ਹ ਹੀ ਕੋਈ ਮਾਮਲਾ ਇੱਥੇ ਇਹ ਸਾਹਮਣੇ ਆਇਆ ਲੋਕਾਂ ਦੇ, ਤੇ ਠੀਕ ਹੈ ਕਿ ਅਸੀਂ ਅੱਜ ਹੀ ਤੁਹਾਨੂੰ ਕਹਿ ਰਹੇ ਹਾਂ ਕਿ ਜਿਹੜੀ ਸਾਨੂੰ ਅਸੀਂ ਆਪਣੇ ਆਪ ਨੂੰ ਜਿੱਥੇ ਸਿੱਖ ਹੋਣ ਦਾ, ਸਿੱਖ ਕੌਮ ਦੇ ਆਗੂ ਹੋਣ ਦਾ ਦਾਅਵਾ ਕਰਦੇ ਹਾਂ, ਉੱਥੇ ਸਾਨੂੰ ਮਰਿਆਦਾ ਜਿੱਥੇ ਨਹੀਂ ਵੀ ਬਹਾਲ ਹੋ ਰਹੀ, ਕੋਈ ਦੂਜਾ ਕੋਈ ਅਣਜਾਣ ਬੰਦਾ ਗਲਤੀ ਕਰੇ ਤੇ ਮੇਰੇ ਖਿਆਲ ਹੈ ਕਿ ਉਹ ਤੇ ਕੋਈ ਵਿਚਾਰਿਆ ਜਾ ਸਕਦਾ।
ਨਹੀਂ।
ਜਿਹੜੇ ਅਸੀਂ ਸਾਡੇ ਵਾਸਤੇ ਤੇ ਕੋਈ ਮਰਿਆਦਾ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ ਕਿ ਅਸੀਂ ਉਹ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਆਪਣੀ ਹੋਰ ਜਿਹੜੀਆਂ ਆਪਣੀਆਂ ਸਾਡੀਆਂ ਖਾਹਿਸ਼ਾਂ ਵਾਂ, ਸਾਡੇ ਕੋਈ ਚਾਅ ਮਲਹਾਰ ਹੈ, ਉਹਨਾਂ ਨੂੰ ਪਿੱਛੇ ਛੱਡ ਕੇ ਸਾਨੂੰ ਮਰਿਆਦਾ ਦੀ ਪਹਿਲ ਕਰਨੀ ਚਾਹੀਦੀ, ਮਰਿਆਦਾ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਕਿਵੇਂ ਵੇਖਦੇ ਹੋ? ਅੱਜ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਉਹਨਾਂ ਨੂੰ, ਕਿਵੇਂ ਦੇਖਦੇ ਹੋ?
ਨਹੀਂ, ਚਲੋ ਇਹ ਤੇ ਜੀ ਸੁਪਰੀਮ ਕੋਰਟ ਦਾ ਮਾਮਲਾ ਵਾ ਤੇ ਚਲੋ ਉਹਨਾਂ ਨੇ ਜੋ ਵੀ ਉਹਨਾਂ ਨੇ ਕੋਈ ਵੀ ਦੇਖ ਕੇ ਦਿੱਤੀ ਹੋਊਗੀ ਤੇ ਅਸੀਂ ਉਹਦੇ 'ਚ ਤੇ ਕੁਛ ਨਹੀਂ ਅਸੀਂ ਕਿੰਤੂ ਪਰੰਤੂ ਕਰਨਾ ਚਾਹੁੰਦੇ ਕਿ ਉਹ ਕੋਰਟ ਨੇ ਉਹਨਾਂ ਨੂੰ ਮਾਮਲਾ ਜ਼ਮਾਨਤ ਦਿੱਤੀ ਹੈ ਤੇ ਚਲੋ ਵਧੀਆ ਗੱਲ ਹੈ ਜੀ।
ਪਿਛਲੇ ਦਿਨੀ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਦੀ SYL ਦੇ ਮੁੱਦੇ ਤੇ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਬਦਲਿਆ ਬਦਲਿਆ ਜਿਹੜਾ ਨਜ਼ਰੀਆ ਦੇਖਿਆ ਗਿਆ, ਤੇਵਰ ਪਹਿਲਾਂ ਨਾਲੋਂ ਬਦਲੇ ਹੋਏ ਨੇ, ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਆਪਾਂ ਨੂੰ ਤਾਂ ਪਹਿਲਾਂ ਹੀ ਪਤਾ ਹੈ ਕਿ ਜੋ ਇਹ ਸਰਕਾਰ ਆਈ ਜਾਂ ਪਹਿਲੀਆਂ ਸਰਕਾਰਾਂ ਵੀ ਰਹੀਆਂ, ਉਹਨਾਂ ਨੇ ਪੰਜਾਬ ਦੇ ਹੱਕਾਂ ਤੇ ਕੋਈ ਡਟ ਕੇ ਪਹਿਰਾ ਨਹੀਂ ਦਿੱਤਾ। ਪਹਿਲਾਂ ਵੀ ਸਾਡਾ ਪਾਣੀ ਜਿਹੜਾ ਕਿ ਬੜੀ ਵੱਡੀ ਪੱਧਰ ਤੇ ਰਾਜਸਥਾਨ ਨੂੰ, ਹਰਿਆਣਾ ਨੂੰ ਜਾ ਰਿਹਾ, ਉਹਦੀ ਕੋਈ ਰਾਇਲਟੀ ਨਹੀਂ ਲਈ ਜਾ ਰਹੀ, ਕੁਛ ਨਹੀਂ। ਪੰਜਾਬ ਦੇ ਸਿਰ ਤੇ ਐਡਾ ਵੱਡਾ ਕਰਜ਼ਾ, ਪੰਜਾਬ ਹੋਰ ਸੂਬਿਆਂ ਤੋਂ ਜਿਹੜੀ ਚੀਜ਼ ਲੈਂਦਾ ਉੱਤੇ ਸਾਰਾ ਕੁਝ ਉਹਨਾਂ ਨੂੰ ਦੇਣਾ ਪੈਂਦਾ। ਪਰ ਇਹ ਮੇਰਾ ਖਿਆਲ ਹੈ ਕਿ ਸਾਡੇ ਆਹ ਜਿਹੜੀ ਸਰਕਾਰ ਇਹਨੇ ਤੇ ਸਾਡਾ BBMB ਦਾ ਕੰਟਰੋਲ ਵੀ ਜਿਹੜਾ ਸਾਡੇ ਕੋਲ ਥੋੜ੍ਹਾ ਬਹੁਤਾ ਸਾਡਾ ਹਿੱਸਾ ਸੀ ਉਹ ਵੀ ਛੱਡ ਦਿੱਤਾ, ਤੇ ਹੁਣ ਵੀ ਜੋ ਕੁਝ ਕੀਤਾ ਜਾ ਰਿਹਾ ਮੇਰਾ ਖਿਆਲ ਹੈ ਕਿ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਕੀਤਾ ਜਾ ਰਿਹਾ। ਇਹਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੇ ਪਾਣੀਆਂ ਤੇ ਸਖਤ ਸਟੈਂਡ ਲੈਣਾ ਚਾਹੀਦਾ।
ਅਕਾਲੀ।